ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੀ ਜ਼ਿੰਦਗੀ ਦੇ ਭਾਗ ਚੌਦ੍ਹਵੇਂ ਬਾਰੇ। ਸੋ ਭਾਗ ਤੇਰ੍ਹਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਮੋਹਨਲਾਲ ਭਾਸਕਰ ਹੈ, ਉੱਥੋਂ ਦੀਆਂ ਜੇਲ੍ਹਾਂ ਵਿੱਚ ਕੀ ਕੀ ਹੁੰਦਾ ਹੈ, ਉੱਥੇ ਕਿੱਡੇ ਕਿੱਡੇ ਬਦਮਾਸ਼ ਗੁੰਡੇ ਪਾਲੇ ਜਾਂਦੇ ਨੇ, ਉਹਨਾਂ ਬਾਰੇ ਦੱਸ ਰਿਹਾ। ਤੇ ਪਿਛਲੀ ਵੀਡੀਓ ਵਿੱਚ ਤੁਸੀਂ ਇਹ ਵੀ ਦੇਖਿਆ ਵੀ ਇੱਕ ਮੁੱਲਾ ਮੁਜ਼ੱਫਰ ਨਾਂ ਦਾ ਗੁੰਡਾ ਹੁੰਦਾ ਹੈ, ਜਿਹਨੇ ਕਿ ਉੱਥੋਂ ਦੇ ਨੰਬਰਦਾਰ ਦੇ ਥੱਪੜ ਮਾਰਿਆ ਤੇ ਉਹਨੂੰ ਕਿਹਾ ਵੀ ਜੇ ਹੁਣ ਮੂੰਹ ਖੋਲ੍ਹਿਆ ਤਾਂ ਤੈਨੂੰ ਚਾਕੂ ਮਾਰ ਦਿਆਂਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣਾ। ਨੰਬਰਦਾਰ ਖਾਮੋਸ਼ ਖੜਾ ਰਿਹਾ। ਉਸਨੇ ਕੁਝ ਕੈਦੀਆਂ ਨੂੰ ਨਾਲ ਲੈ ਕੇ ਬੁਲਾਇਆ ਤੇ ਉਹਨਾਂ ਨੂੰ ਆਪਣੇ ਨਾਲ ਲੈ ਗਿਆ। ਉਹ ਥੋੜ੍ਹੀ ਦੇਰ ਬਾਅਦ ਜਦ ਚੀਫ ਆਇਆ ਤਾਂ ਉਸਨੇ ਕੈਦੀਆਂ ਦੀ ਗਿਣਤੀ ਕੀਤੀ, ਚਾਰ ਕੈਦੀ ਘੱਟ ਸਨ। ਉਹ ਨੰਬਰਦਾਰ ਤੇ ਵਰ ਪਿਆ। ਨੰਬਰਦਾਰ ਨੇ ਡਰਦੇ ਡਰਦੇ ਹਕੀਕਤ ਦੱਸ ਦਿੱਤੀ। ਉਹ ਬੋਲਿਆ ਵੀ ਕੋਈ ਗੱਲ ਨਹੀਂ, ਆ ਜਾਣ ਦਿਓ, ਉਹਨਾਂ ਸਾਲਿਆਂ ਨੂੰ ਵੇਖ ਲਵਾਂਗਾ। ਸ਼ਾਮ ਨੂੰ ਜਦੋਂ ਉਹ ਵਾਪਸ ਆਏ ਤਾਂ ਚੀਫ ਆਪਣੇ ਨਾਲ ਛੇ ਸੱਤ ਨੰਬਰਦਾਰਾਂ ਨੂੰ ਲੈ ਕੇ ਆ ਧਮਕਿਆ। ਉਹਨਾਂ ਨੇ ਉਹਨਾਂ ਕੈਦੀਆਂ ਨੂੰ ਜ਼ਮੀਨ ਤੇ ਘਸੀਟ ਕੇ ਜੁੱਤੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਇੱਕ ਨੰਬਰਦਾਰ ਨੂੰ ਕਿਹਾ ਵੀ ਜਾਓ, ਜਾ ਕੇ ਨਾਈ ਬੁਲਵਾਓ, ਇਹਨਾਂ ਸਾਰਿਆਂ ਸਾਲਿਆਂ ਨੂੰ ਗੰਜਾ ਕਰਵਾ ਕੇ ਚੱਕੀ ਬੰਦ ਕਰਾਂਗੇ। ਨੰਬਰਦਾਰ ਦੌੜ ਕੇ ਗਿਆ ਤੇ ਨਾਈ ਕੈਦੀ ਆਪਣੇ ਉਸਤਰੇ ਲੈ ਕੇ ਪਹੁੰਚ ਗਏ। ਖਬਰ ਮੁੱਲਾ ਮੁਜ਼ੱਫਰ ਦੇ ਕੋਲ ਵੀ ਪਹੁੰਚ ਗਈ, ਪਿੱਛੇ ਪਿੱਛੇ ਉਹ ਵੀ ਆ ਗਿਆ। ਉਸ ਨੂੰ ਦੇਖਦੇ ਹੋਏ ਨੰਬਰਦਾਰ ਭੱਜ ਖੜੇ ਹੋਏ ਅਤੇ ਚੀਫ ਇਕੱਲਾ ਉਹਨਾਂ ਨੂੰ ਗਾਲਾਂ ਦਿੰਦਾ ਰਿਹਾ। ਮੁੱਲਾ ਆਉਂਦੇ ਹੀ ਚੀਫ ਨਾਲ ਮੁਖਾਤਿਬ ਹੋਇਆ ਵੀ ਹੱਦ ਹੁੰਦੀ ਹੈ ਬੇਸ਼ਰਮੀ ਦੀ, ਕੱਲ੍ਹ ਤੁਹਾਡੇ ਨਾਲ ਇੰਨੀ ਹੋਈ ਹੈ ਫੇਰ ਵੀ ਤੁਸੀਂ ਬਾਜ਼ ਨਹੀਂ ਆਏ। ਕੀ ਮਿਲਦਾ ਤੁਹਾਨੂੰ ਇਹਨਾਂ ਗਰੀਬਾਂ ਨੂੰ ਸਤਾ ਕੇ? ਕੀ ਤੁਸੀਂ ਸਮਝਦੇ ਹੋ ਕਿ ਅਸੀਂ ਪਾਕਿਸਤਾਨੀ ਨਹੀਂ, ਸਾਨੂੰ ਆਪਣੇ ਮੁਲਕ ਨਾਲ ਪਿਆਰ ਨਹੀਂ, ਅਸੀਂ ਮੁਸਲਮਾਨ ਨਹੀਂ? ਲੇਕਿਨ ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਹੈ। ਜੇ ਉਹਨਾਂ ਨੇ ਕਦੇ ਜੁਰਮ ਕੀਤਾ ਹੈ ਤਾਂ ਉਸ ਦੀ ਸਜ਼ਾ ਉਹ ਕੱਟ ਰਹੇ ਨੇ। ਤੁਸੀਂ ਕੌਣ ਹੁੰਦੇ ਹੋ ਉਸ ਵਿੱਚ ਵਾਧਾ ਕਰਨ ਵਾਲੇ? ਕੀ ਕਹਿਣਗੇ ਇਹ ਆਪਣੇ ਦਿਲ ਵਿੱਚ ਕਿ ਮੁਸਲਮਾਨ ਅਫਸਰ ਇਸ ਕਦਰ ਬੇਹਯਾ ਬੇਗੈਰਤ ਹੁੰਦੇ ਨੇ ਕਿ ਕੁਝ ਪੈਸਿਆਂ ਦੇ ਖਾਤਰ ਅਮੀਰ ਪਾਕਿਸਤਾਨੀਆਂ ਦੀ ਮੁਸ਼ੱਕਤ ਦਾ ਬੋਝ ਸਾਡੇ ਗਰੀਬਾਂ ਤੇ ਪਾ ਦਿੰਦੇ ਨੇ। ਕੀ ਸੋਚਣਗੇ ਇਹ ਆਪਣੇ ਦਿਲ ਵਿੱਚ ਕਿ ਦੂਸਰੇ ਪਾਕਿਸਤਾਨੀ ਕੈਦੀ ਵੀ ਇਸ ਕਦਰ ਨਾਮਰਦ ਨੇ ਕਿ ਸਾਡੇ ਤੇ ਜ਼ੁਲਮ ਹੁੰਦਾ ਵੇਖ ਕੇ ਖਾਮੋਸ਼ ਬੈਠੇ ਰਹਿੰਦੇ ਨੇ। ਮੇਰੇ ਕੋਲ ਜੋ ਕੈਦੀ ਆਉਂਦੇ ਹਨ ਉਹਨਾਂ ਦੀ ਮੇਰੀ ਬੈਰਕ ਵਿੱਚ ਮੁਸ਼ੱਕਤ ਲੱਗਦੀ ਹੈ। ਉਹ ਉੱਥੇ ਝਾੜੂ ਪੋਚਾ ਕਰਕੇ ਆਪਣੀ ਮੁਸ਼ੱਕਤ ਨਿਪਟਾ ਕੇ ਮੇਰੇ ਕੋਲ ਬੈਠਦੇ ਹਨ। ਜੇ ਮੈਂ ਉਹਨਾਂ ਨੂੰ ਕੁਝ ਦੇ ਦਿੰਦਾ ਤਾਂ ਤੁਹਾਡੇ ਪੇਟ ਕਿਉਂ ਦਰਦ ਹੁੰਦਾ ਅਤੇ ਮੈਂ ਕੌਣ ਹੁੰਨਾ ਦੇਣ ਵਾਲਾ? ਸਭ ਅੱਲਾ ਦਾ ਦਿੱਤਾ ਹੋਇਆ, ਜਿਸ ਨੂੰ ਤੁਸੀਂ ਤਾਂ ਕੀ ਤੁਹਾਡਾ ਪਿਓ ਵੀ ਨਹੀਂ ਰੋਕ ਸਕਦਾ। ਬਿਹਤਰ ਇਹੀ ਹੈ ਵੀ ਤੁਹਾਡੇ ਲਈ ਵੀ ਜਾਂ ਤਾਂ ਤੁਸੀਂ ਇੱਥੋਂ ਆਪਣੀ ਬਦਲੀ ਕਰਵਾ ਲਓ ਜਾਂ ਆਪਣਾ ਸਲੂਕ ਬਦਲ ਲਵੋ, ਵਰਨਾ ਮੈਂ ਕਿਸੇ ਵੀ ਪੱਠੇ ਨੂੰ ਕਹਿ ਕੇ ਚਾਕੂ ਮਰਵਾ ਦੇਵਾਂਗਾ ਅਤੇ ਤੁਸੀਂ ਸਾਲੇ ਭੁੱਲ ਜਾਓਗੇ ਕਿ ਤੁਸੀਂ ਇੱਥੇ ਚੀਫ ਹੁੰਦੇ ਸੀ। ਆਇੰਦਾ ਇਹਨਾਂ ਦੇ ਨਾਲ ਕੋਈ ਹਰਕਤ ਕਰਨ ਤੋਂ ਪਹਿਲਾਂ ਇਹ ਗੱਲ ਦਿਮਾਗ ਵਿੱਚ ਰੱਖਣਾ ਕਿ ਮੁੱਲਾ ਇਹਨਾਂ ਦਾ ਹਮਾਇਤੀ ਹੈ। ਜਾਂ ਤਾਂ ਤੁਸੀਂ ਇਹਨਾਂ ਦਾ ਪਿੱਛਾ ਛੱਡ ਦੇਵੋ, ਵਰਨਾ ਕਿਸੇ ਦਿਨ ਜੇਲ੍ਹ ਤੋਂ ਤੁਹਾਡੀ ਲਾਸ਼ ਬਾਹਰ ਜਾਵੇਗੀ। ਚੀਫ ਬੱਕਰੀ ਦੀ ਤਰ੍ਹਾਂ ਖਾਮੋਸ਼ ਖੜਾ ਸੁਣਦਾ ਰਿਹਾ। ਇੱਕ ਮਹੀਨੇ ਤੱਕ ਕੋਈ ਹਰਕਤ ਨਹੀਂ ਹੋਈ। ਫਿਰ ਉਸ ਤੋਂ ਬਾਅਦ ਅਚਾਨਕ ਇੱਕ ਰਾਤ ਨੂੰ ਪਤਾ ਲੱਗਿਆ ਕਿ ਮੁੱਲਾ ਮੁਜ਼ੱਫਰ ਦਾ ਚਲਾਨ ਇਸ ਜੇਲ੍ਹ ਤੋਂ ਦੂਸਰੀ ਜੇਲ੍ਹ ਵਿੱਚ ਕਰ ਦਿੱਤਾ ਗਿਆ। ਉਸ ਰਾਤ ਕਾਫੀ ਸਮਾਂ ਬੀਤਦੇ ਅਚਾਨਕ ਹੀ ਡਿਉਢੀ ਵਿੱਚ ਉਸ ਨੂੰ ਬੁਲਾਇਆ ਗਿਆ ਅਤੇ ਗਾਰਡ ਦੇ ਹਵਾਲੇ ਕਰਕੇ ਬਾਹਰ ਭੇਜ ਦਿੱਤਾ ਗਿਆ।
ਪਿੱਛੇ ਸਾਦਕ ਸ਼ਾਹ ਅਤੇ ਅਲਿਆਨ ਰਹਿ ਗਏ ਸਨ। ਹੁਣ ਉਹਨਾਂ ਦਾ ਅਮਲ ਇਹ ਸੀ ਵੀ ਇਹ ਰੋਜ਼ ਕਿਸੇ ਨਾ ਕਿਸੇ ਗੱਲ ਤੇ ਜੇਲ੍ਹ ਅਮਲੇ ਨੂੰ ਤੰਗ ਕਰਦੇ। ਇੱਕ ਸ਼ਾਮ ਇਹਨਾਂ ਨੇ ਕੋਠੜੀ ਵਿੱਚ ਬੰਦ ਹੋਣ ਤੋਂ ਇਨਕਾਰ ਕਰ ਦਿੱਤਾ ਤੇ ਪਿਸਤੌਲ ਤੇ ਗੋਲੀਆਂ ਚਲਾਉਂਦੇ ਹੋਏ ਡਿਉਢੀ ਵਿੱਚ ਪਹੁੰਚ ਗਏ ਇਹ। ਅੱਗੋਂ ਗਾਰਡ ਨੇ ਵੀ ਜਵਾਬੀ ਫਾਇਰ ਕਰ ਦਿੱਤਾ, ਜਿਸ ਤੋਂ ਮਜਬੂਰਨ ਇਹਨਾਂ ਨੂੰ ਆਪਣੀਆਂ ਕੋਠੜੀਆਂ ਵਿੱਚ ਆ ਕੇ ਪਨਾਹ ਲੈਣੀ ਪਈ। ਲੇਕਿਨ ਗਾਰਡ ਨੇ ਉਹਨਾਂ ਨੂੰ ਬਖਸ਼ਿਆ ਨਹੀਂ, ਉਹ ਗੋਲੀਆਂ ਚਲਾਉਂਦੇ ਹੋਏ ਬੈਰਕ ਵਿੱਚ ਆ ਵੜੇ। ਇਹ ਪੰਜ ਸਾਥੀ, ਜਿਨ੍ਹਾਂ ਵਿੱਚੋਂ ਤਿੰਨ ਇੱਕ ਕੋਠੜੀ ਦੇ ਅੰਦਰੋਂ ਹੀ ਦੀਵਾਰ ਦੇ ਓਹਲੇ ਖੜ੍ਹੇ ਹੋ ਕੇ ਫਾਇਰ ਦਾ ਜਵਾਬ ਦਿੰਦੇ ਰਹੇ, ਲਿਹਾਜ਼ਾ ਉਹਨਾਂ ਨੇ ਛੱਤ ਪਾੜ ਕੇ ਇਹਨਾਂ ਤੇ ਗੋਲੀਆਂ ਚਲਾਈਆਂ। ਸਭ ਤੋਂ ਪਹਿਲਾਂ ਇਲਿਆਸ ਮਾਰਿਆ ਗਿਆ। ਸਾਦਕ ਸ਼ਾਹ ਨੇ ਉਸ ਦੀ ਲਾਸ਼ ਆਪਣੇ ਉੱਤੇ ਕਰ ਲਈ। ਉਸ ਦਾ ਦੂਸਰਾ ਸਾਥੀ ਵੀ ਮਾਰਿਆ ਗਿਆ, ਉਹ ਉਹਨਾਂ ਦੀਆਂ ਲਾਸ਼ਾਂ ਦੇ ਥੱਲੇ ਹੀ ਪਿਆ ਰਿਹਾ। ਜਦ ਗਾਰਡ ਨੇ ਇਹ ਸਮਝਿਆ ਕਿ ਪੰਜੋਂ ਖਤਮ ਹੋ ਚੁੱਕੇ ਨੇ ਤਾਂ ਉਹ ਦਰੋਗਾ ਸਮੇਤ ਥੱਲੇ ਉਤਰੇ। ਇਹਨਾਂ ਦੀਆਂ ਲਾਸ਼ਾਂ ਘੜੀਸ ਕੇ ਬਾਹਰ ਕੱਢੀਆਂ ਗਈਆਂ। ਉਸ ਸਮੇਂ ਸਾਦਕ ਸ਼ਾਹ ਨੇ ਹੱਥ ਖੜ੍ਹੇ ਕਰ ਦਿੱਤੇ। ਚੀਫ ਤਾਂ ਉਸ ਨੂੰ ਵੀ ਗੋਲੀ ਮਾਰਨਾ ਚਾਹੁੰਦਾ ਸੀ, ਲੇਕਿਨ ਦਰੋਗਾ ਨੇ ਰੋਕ ਦਿੱਤਾ ਉਹਨੂੰ। ਸਾਦਕ ਸ਼ਾਹ ਉੱਥੇ ਹਵਾਲਾਤੀ ਸੀ। ਉਸ ਦੀ ਅਨਵਰ ਝੇਦੂ ਸਮਗਲਰ ਨਾਲ ਬਹੁਤ ਦੁਸ਼ਮਣੀ ਚੱਲਦੀ ਸੀ। ਬੋਸਟਲ ਜੇਲ੍ਹ ਲਾਹੌਰ ਵਿੱਚ ਉਸ ਨੇ ਉਸ ਦੇ ਭਰਾ ਨੁਕਰੇ ਨੂੰ ਛੁਰੀ ਮਾਰ ਕੇ ਕਤਲ ਕੀਤਾ ਸੀ। ਉਹ ਇੱਥੇ ਹਵਾਲਾਤੀ ਸੀ ਅਤੇ ਉਸ ਦੇ ਮੁਕੱਦਮੇ ਲਾਹੌਰ ਅਦਾਲਤ ਵਿੱਚ ਚੱਲ ਰਹੇ ਸਨ। ਇੱਕ ਦਿਨ ਸਾਦਕ ਸ਼ਾਹ ਆਪਣੀ ਤਰੀਕ ਤੇ ਅਦਾਲਤ ਗਿਆ। ਜਦ ਉਹ ਵਾਪਸ ਆ ਰਿਹਾ ਸੀ ਤਾਂ ਜੇਲ੍ਹ ਤੋਂ ਕੁਝ ਕਦਮ ਦੀ ਦੂਰ ਅਨਵਰ ਝੋਦੂ ਸਮਗਲਰ ਪਾਰਟੀ ਨੇ ਉਸ ਦੀ ਟੈਕਸੀ ਰੁਕਵਾ ਲਈ ਅਤੇ ਉਸ ਨੂੰ ਘਸੀੜ ਕੇ ਥੱਲੇ ਉਤਾਰ ਲਿਆ। ਗਾਰਡ ਦੇ ਸਿਪਾਹੀ ਆਪਣੀਆਂ ਬੰਦੂਕਾਂ ਛੱਡ ਕੇ ਭੱਜ ਗਏ। ਸਾਦਕ ਸ਼ਾਹ ਦੇ ਪੈਰਾਂ ਵਿੱਚ ਬੇੜੀਆਂ ਸਨ ਅਤੇ ਹੱਥ ਵਿੱਚ ਹੱਥਕੜੀ। ਉਹਨਾਂ ਨੇ ਉਸ ਨੂੰ ਸਟੇਨਗਨ ਦੀਆਂ ਗੋਲੀਆਂ ਨਾਲ ਭੁੰਨ ਸੁੱਟਿਆ। ਜਦੋਂ ਸਾਦਕ ਸ਼ਾਹ ਦੇ ਮਰਨ ਦੀ ਖਬਰ ਮਿਲੀ ਤਾਂ ਹਿੰਦੁਸਤਾਨੀ ਕੈਦੀਆਂ ਦੇ ਹੱਥੋਂ ਰੋਟੀ ਛੁੱਟ ਗਈ। ਬਹੁਤ ਦਿਨ ਤੱਕ ਅਸੀਂ ਉਸ ਦਾ ਅਫਸੋਸ ਕਰਦੇ ਰਹੇ। ਸਾਡੇ ਦੋਵੇਂ ਮੁਹਾਫਿਜ਼ ਸਾਡੇ ਤੋਂ ਜੁਦਾ ਹੋ ਗਏ ਸਨ। ਅੱਜ ਵੀ ਜਦੋਂ ਉਹਨਾਂ ਮਹਾਨ ਇਨਸਾਨਾਂ ਦੀ ਯਾਦ ਆਉਂਦੀ ਹੈ ਤਾਂ ਦਿਲ ਰੋ ਉੱਠਦਾ ਸਾਡਾ। ਉਹਨਾਂ ਵਿੱਚੋਂ ਇੱਕ ਤਾਂ ਖੁਦਾ ਨੂੰ ਪਿਆਰਾ ਹੋ ਚੁੱਕਿਆ ਸੀ ਅਤੇ ਦੂਸਰਾ ਸ਼ਾਇਦ ਅਜੇ ਕਿਸੇ ਜੇਲ੍ਹ ਵਿੱਚ ਸ਼ੇਰ ਦੀ ਤਰ੍ਹਾਂ ਦਿਹਾੜ ਰਿਹਾ ਹੋਵੇਗਾ, ਮਜ਼ਲੂਮਾਂ ਤੇ ਬੇਕਸੂਰਾਂ ਦਾ ਮੁਹਾਫਿਜ਼ ਬਣ ਕੇ। ਉੱਥੇ ਇੱਕ ਹੋਰ ਬੰਦਾ ਵੀ ਕੈਦ ਸੀ, ਉਹਦਾ ਨਾਂ ਸੀ ਪ੍ਰੋਫੈਸਰ ਸ਼ਹਿਜ਼ਾਦ ਜਲੰਧਰੀ। ਉਸ ਦਿਨ ਬੈਰਕ ਵਿੱਚ ਸੋਹਣ ਲਾਲ ਇੱਕ ਪੜ੍ਹੇ ਲਿਖੇ ਮੁਸਲਮਾਨ ਕੈਦੀ ਨਾਲ ਗੱਲ ਕਰ ਰਿਹਾ ਸੀ। ਜਦ ਉਹ ਚਲਿਆ ਗਿਆ ਤਾਂ ਮੈਂ ਉਸ ਨੂੰ ਪੁੱਛਿਆ ਵੀ ਉਹ ਕੌਣ ਸੀ, ਤਾਂ ਸੋਹਣ ਲਾਲ ਦੱਸਣ ਲੱਗਾ ਵੀ ਪਾਕਿਸਤਾਨ ਦੇ ਹਰ ਵੱਡੇ ਸ਼ਹਿਰ ਵਿੱਚ ਵੇਸ਼ਵਾਵਾਂ ਅਤੇ ਕਾਲ ਗਰਲ ਹਾਊਸ ਹੁੰਦੇ ਹਨ ਅਤੇ ਸੜਕਾਂ ਤੇ ਬੱਸ ਸਟੈਂਡ ਤੇ ਸਰੀਰ ਵੇਚਣ ਵਾਲੀਆਂ ਇਸਤਰੀਆਂ ਕਾਫੀ ਗਿਣਤੀ ਵਿੱਚ ਮਿਲਦੀਆਂ ਨੇ। ਫਿਰ ਵੀ ਇਸ ਦੇਸ਼ ਵਿੱਚ ਸਮਗਲਿੰਗ ਮੈਥੁਨ ਦੀ ਭੈੜੀ ਆਦਤ ਸ਼ਾਇਦ ਏਸ਼ੀਆ ਵਿੱਚ ਸਭ ਤੋਂ ਜ਼ਿਆਦਾ ਹੈ। ਲੌਂਡੇ ਪਾਲਣ ਦਾ ਇਹ ਰੋਗ ਪਠਾਣੀ ਇਲਾਕੇ ਤੋਂ ਸ਼ੁਰੂ ਹੋਇਆ ਅਤੇ ਹੌਲੀ-ਹੌਲੀ ਸਿੰਧ, ਬਲੋਚਿਸਤਾਨ, ਇੱਥੋਂ ਤੱਕ ਕਿ ਸਾਰੇ ਪਾਕਿਸਤਾਨ ਵਿੱਚ ਫੈਲ ਗਿਆ ਹੈ। ਸੱਤਰ ਪਰਸੈਂਟ ਫੌਜੀ ਇਸ ਦੇ ਸ਼ਿਕਾਰ ਨੇ। ਪਠਾਣਾਂ ਵਿੱਚ ਤਾਂ ਜਿਸ ਖਾਨ ਕੋਲ ਲੌਂਡਾ ਨਹੀਂ ਹੁੰਦਾ, ਉਸ ਦੀ ਕਦਰ ਹੀ ਨਹੀਂ ਹੁੰਦੀ। ਹਰ ਅਮੀਰ ਖਾਨ ਆਪਣੇ ਲੌਂਡੇ ਨੂੰ ਲੜਕੀਆਂ ਤੋਂ ਜ਼ਿਆਦਾ ਸਜਾ ਕੇ ਰੱਖਦਾ ਹੈ। ਲੰਬੇ ਪਟੇਦਾਰ ਵਾਲ, ਕਾਜਲ ਦੀ ਧਾਰ ਵਾਲੀਆਂ ਅੱਖਾਂ। ਇੱਥੋਂ ਤੱਕ ਕਿ ਲੌਂਡਿਆਂ ਕਰਕੇ ਕਤਲ ਹੋ ਜਾਂਦੇ ਨੇ। ਖਾਨ ਆਪਣੀ ਬੀਵੀ ਨੂੰ ਤਾਂ ਭਾਵੇਂ ਇਕੱਲਾ ਛੱਡ ਦੇਵੇ, ਲੇਕਿਨ ਲੌਂਡੇ ਨੂੰ ਨਹੀਂ ਛੱਡਦਾ। ਕਈ ਤਾਂ ਨਮਾਜ਼ ਅਦਾ ਕਰਦੇ ਹੋਏ ਉਸ ਨੂੰ ਦੂਰ ਅੱਖਾਂ ਦੇ ਸਾਹਮਣੇ ਬਿਠਾ ਲੈਂਦੇ ਹਨ ਕਿ ਕਿਤੇ ਇਹ ਨਾ ਹੋਵੇ ਕਿ ਕੋਈ ਉਸ ਨੂੰ ਉਡਾ ਕੇ ਲੈ ਜਾਵੇ। ਇਸ ਭੈੜ ਦੇ ਕਾਰਨ ਪੱਚੀ ਪ੍ਰਤੀਸ਼ਤ ਲੋਕ ਜਿਨਸੀ ਰੋਗ ਜਿਵੇਂ ਸੁਜਾਕ, ਆਸ਼ਤਕ ਆਦਿ ਦੇ ਸ਼ਿਕਾਰ ਹੋ ਗਏ ਹਨ। ਲੌਂਡਿਆਂ ਦਾ ਇੱਕ ਇਹੋ ਜਿਹਾ ਹੀ ਸ਼ੌਕੀਨ ਸੀ, ਉਹ ਸੀਗਾ ਲਾਹੌਰ ਦਾ ਪ੍ਰੋਫੈਸਰ ਸ਼ਹਿਜ਼ਾਦ ਜਲੰਧਰੀ। ਇਹ ਸਾਹਿਬ ਇੱਕ ਕਰਨਲ ਸਾਹਿਬ ਦੇ ਲੜਕੇ ਤੇ ਫਿਦਾ ਹੋ ਗਏ। ਲੜਕਾ ਸਕੂਲ ਤੋਂ ਨਿਕਲਦੇ ਵੇਖਿਆ, ਦਿਲ ਬੇਈਮਾਨ ਹੋ ਗਿਆ ਇਹਨਾਂ ਦਾ।
ਅੱਗੇ ਵਧ ਕੇ ਬੜੇ ਪਿਆਰ ਨਾਲ ਉਸ ਦੀਆਂ ਗੱਲ੍ਹਾਂ ਥਪਥਪਾਈਆਂ, ਉਸ ਦੀ ਤਾਰੀਫ ਕੀਤੀ, ਉਸ ਦਾ ਪਤਾ ਪੁੱਛਿਆ ਤੇ ਆਪਣਾ ਦੱਸ ਦਿੱਤਾ ਉਹਨੂੰ। ਉਸ ਨੂੰ ਇੱਕ ਰੈਸਟੋਰੈਂਟ ਵਿੱਚ ਲਿਜਾ ਕੇ ਉਸ ਦੀ ਖੂਬ ਖਾਤਰ ਕੀਤੀ ਇਹਨਾਂ ਨੇ। ਬੱਚੇ ਪਿਆਰ ਦੇ ਭੁੱਖੇ ਹੁੰਦੇ ਹੀ ਹਨ। ਉਹ ਵਿਚਾਰਾ ਇਹਨਾਂ ਦੇ ਅੰਦਰ ਲੁਕੇ ਸ਼ੈਤਾਨ ਨੂੰ ਨਾ ਸਮਝ ਸਕਿਆ। ਫੇਰ ਤਾਂ ਰੋਜ਼ ਹੀ ਇਹਨਾਂ ਨਾਲ ਮੁਲਾਕਾਤ ਹੋਣ ਲੱਗ ਪਈ ਅਤੇ ਪ੍ਰੋਫੈਸਰ ਸਾਹਿਬ ਇਸ ਤਾੜ ਵਿੱਚ ਕਿ ਕਿਵੇਂ ਆਪਣਾ ਮਤਲਬ ਕੱਢਣ। ਇੱਕ ਵਾਰ ਇਵੇਂ ਹੋਇਆ ਕਿ ਲੜਕਾ ਸਵੇਰ ਦਾ ਗਿਆ, ਰਾਤ ਦਸ ਵਜੇ ਦਾ ਘਰ ਨਾ ਆਇਆ। ਫੇਰ ਕੀ ਸੀ, ਲੱਗੀ ਕਰਨਲ ਸਾਹਿਬ ਦੀ ਜੀਪ ਦੌੜਨ। ਲੜਕੇ ਦੇ ਯਾਰ ਦੋਸਤਾਂ ਨੇ ਪ੍ਰੋਫੈਸਰ ਦਾ ਪਤਾ ਦੱਸ ਦਿੱਤਾ। ਹੁਣ ਜਦ ਕਰਨਲ ਸਾਹਿਬ ਪ੍ਰੋਫੈਸਰ ਸਾਹਿਬ ਦੇ ਮਕਾਨ ਤੇ ਗਏ ਤਾਂ ਨਾ ਲੜਕਾ ਮਿਲਿਆ ਤੇ ਨਾ ਪ੍ਰੋਫੈਸਰ। ਰਾਤ ਇੱਕ ਵਜੇ ਇੱਕ ਥਰੀ ਵੀਲਰ ਤੇ ਉਹ ਦੋਵੇਂ ਸਿਨੇਮਾ ਸ਼ੋਅ ਵੇਖ ਕੇ ਵਾਪਸ ਪਰਤੇ ਤਾਂ ਕਰਨਲ ਸਾਹਿਬ ਦੇ ਬੈਟਮੈਨ ਨੇ, ਜੋ ਉਹਨਾਂ ਦੇ ਘਰ ਦੇ ਹੀ ਪਹਿਰੇਦਾਰ ਰਹੇ ਸਨ, ਲੜਕੇ ਨੂੰ ਘਰ ਚੱਲਣ ਨੂੰ ਕਿਹਾ। ਲੜਕੇ ਨੇ ਕਿਹਾ ਵੀ ਤੁਸੀਂ ਜਾਓ, ਮੈਂ ਸਵੇਰੇ ਆ ਜਾਵਾਂਗਾ। ਕਰਨਲ ਸਾਹਿਬ ਨੂੰ ਪਤਾ ਲੱਗਾ ਤਾਂ ਜੀਪ ਲੈ ਕੇ ਉਹ ਉਸੇ ਵੇਲੇ ਹੀ ਆ ਪਹੁੰਚੇ। ਹੁਣ ਪ੍ਰੋਫੈਸਰ ਸਾਹਿਬ ਫਰਮਾਉਣ ਲੱਗੇ ਕਿ ਬੱਚਾ ਮੈਨੂੰ ਬਹੁਤ ਪਿਆਰ ਕਰਦਾ ਹੈ, ਮੈਂ ਇਸ ਦੀ ਪੜ੍ਹਾਈ ਵਿੱਚ ਦਿਲਚਸਪੀ ਰੱਖਦਾ, ਇਸ ਲਈ ਮੇਰੇ ਕੋਲ ਆ ਜਾਂਦਾ ਹੈ। ਕਰਨਲ ਸਾਹਿਬ ਨੇ ਉਸ ਵਕਤ ਤਾਂ ਕੁਝ ਨਹੀਂ ਕਿਹਾ, ਚੁੱਪਚਾਪ ਲੜਕੇ ਨੂੰ ਲੈ ਕੇ ਚਲੇ ਗਏ ਉਹ। ਲੇਕਿਨ ਘਰ ਜਾ ਕੇ ਉਸ ਨੂੰ ਦੋ ਥੱਪੜ ਮਾਰੇ ਤਾਂ ਉਹ ਸਭ ਕੁਝ ਉਗਲਣ ਲੱਗ ਪਿਆ। ਲੜਕੇ ਨੇ ਦੱਸਿਆ ਕਿ ਕਿਸ ਪ੍ਰਕਾਰ ਪ੍ਰੋਫੈਸਰ ਨੇ ਉਸ ਨੂੰ ਨਸ਼ਵਾਰ ਗੋਲੀਆਂ ਦਾ ਆਦੀ ਬਣਾ ਲਿਆ ਸੀ ਅਤੇ ਉਸ ਨਾਲ ਕੀ ਕੀ ਹਰਕਤਾਂ ਕਰਦੇ ਰਹਿੰਦੇ ਸਨ ਉਹ। ਕਰਨਲ ਸਾਹਿਬ ਉਸੇ ਵਕਤ ਲੜਕੇ ਨੂੰ ਜੀਪ ਵਿੱਚ ਬਿਠਾ ਕੇ ਥਾਣੇ ਜਾ ਪਹੁੰਚੇ ਅਤੇ ਸ਼ਹਿਜ਼ਾਦ ਸਾਹਿਬ ਦੇ ਖਿਲਾਫ ਦਫਾ ਤਿੰਨ ਸੌ ਚੌਂਹਠ ਏ ਤਾਜੀਰਾਤੇ ਪਾਕਿਸਤਾਨ ਦੇ ਤਹਿਤ ਪਰਚਾ ਦਰਜ ਕਰਵਾ ਦਿੱਤਾ ਉਹਨਾਂ ਨੇ। ਇਹ ਦਫਾ ਬੱਚਿਆਂ ਨੂੰ ਅਗਵਾ ਕਰਨ ਵਾਲਿਆਂ ਤੇ ਲੱਗਦੀ ਹੈ। ਇਸ ਵਿੱਚ ਮੌਤ ਤੱਕ ਦੀ ਸਜ਼ਾ ਦਿੱਤੀ ਜਾਂਦੀ ਹੈ। ਰਾਤੋਂ ਰਾਤ ਸ਼ਹਿਜ਼ਾਦ ਸਾਹਿਬ ਨੂੰ ਹੱਥਕੜੀ ਲਾ ਕੇ ਘਰੋਂ ਲਿਆਂਦਾ ਗਿਆ ਅਤੇ ਖੂਬ ਕੁੱਟ ਕੇ ਹਵਾਲਾਤ ਵਿੱਚ ਬੰਦ ਕਰ ਦਿੱਤਾ ਗਿਆ ਤੇ ਕਰਨਲ ਸਾਹਿਬ ਜਾਂਦੇ ਹੋਏ ਥਾਣੇਦਾਰ ਨੂੰ ਤਾਕੀਦ ਕਰਕੇ ਗਏ ਕਿ ਸ਼ਹਿਜ਼ਾਦ ਸਾਹਿਬ ਦੇ ਜਿਸਮ ਤੇ ਸਾਰੀ ਰਾਤ ਮਿਊਜ਼ਿਕ ਵੱਜਣੀ ਚਾਹੀਦੀ ਹੈ। ਉਹਨੀਂ ਦਿਨੀਂ ਸ਼ਹਿਜ਼ਾਦ ਸਾਹਿਬ ਦੇ ਮਾਮਾ ਮੇਜਰ ਅਤੇ ਮਾਰਸ਼ਲ ਲਾ ਐਡਮਿਨਿਸਟ੍ਰੇਟਰ ਸਨ। ਅਗਲੀ ਸਵੇਰ ਉਹ ਆ ਪਹੁੰਚੇ। ਜਦੋਂ ਭਾਣਜੇ ਦੀ ਵਿਗੜੀ ਹਾਲਤ ਦੇਖੀ ਤਾਂ ਥਾਣੇਦਾਰ ਤੇ ਚੜ੍ਹ ਗਏ ਉਹ। ਅਦਾਲਤ ਜੋ ਸਜ਼ਾ ਦੇਵੇ ਸੋ ਦੇਵੇ, ਤੁਸੀਂ ਕੌਣ ਹੁੰਦੇ ਹੋ ਇਸ ਨੂੰ ਮਾਰਨ ਵਾਲੇ? ਹੁਣ ਇਸ ਨੂੰ ਹੱਥ ਲਾਇਆ ਤਾਂ ਪੇਟੀ ਉਤਰਵਾ ਕੇ ਘਰ ਭੇਜ ਦਿਆਂਗਾ। ਥਾਣੇਦਾਰ ਨੇ ਸ਼ਹਿਜ਼ਾਦ ਨੂੰ ਹਵਾਲਾਤ ਤੋਂ ਕਢਵਾਇਆ, ਗਰਮ ਪਾਣੀ ਨਾਲ ਨਵ੍ਹਾਇਆ, ਕੁਰਸੀ ਤੇ ਬਿਠਾ ਕੇ ਨਾਸ਼ਤਾ ਕਰਵਾਇਆ ਉਹਨਾਂ ਨੇ। ਤਾਂ ਮੇਜਰ ਸਾਹਿਬ ਦਾ ਗੁੱਸਾ ਘਟ ਗਿਆ। ਜਾਂਦੇ ਹੋਏ ਉਹਨਾਂ ਨੇ ਥਾਣੇਦਾਰ ਨਾਲ ਹੱਥ ਮਿਲਾਇਆ ਤੇ ਕਿਹਾ ਕਿ ਉਹ ਸ਼ਹਿਜ਼ਾਦ ਸਾਹਿਬ ਦਾ ਪੂਰਾ ਖਿਆਲ ਰੱਖਣ। ਉਹਨਾਂ ਦੇ ਜਾਣ ਤੋਂ ਦਸ ਪੰਦਰਾਂ ਮਿੰਟਾਂ ਬਾਅਦ ਟੈਲੀਫੋਨ ਦੀ ਘੰਟੀ ਵੱਜ ਉੱਠੀ ਅਤੇ ਪੁੱਛਿਆ ਗਿਆ ਕਿ ਸ਼ਹਿਜ਼ਾਦ ਦਾ ਕੀ ਹਾਲ ਹੈ। ਥਾਣੇਦਾਰ ਨੇ ਜਵਾਬ ਦਿੱਤਾ ਵੀ ਜਨਾਬ ਬੜੇ ਆਰਾਮ ਨਾਲ ਨੇ, ਮੇਰੇ ਸਾਹਮਣੇ ਕੁਰਸੀ ਤੇ ਬੈਠੇ ਚਾਹ ਪੀ ਰਹੇ ਨੇ, ਚਾਹੋ ਤਾਂ ਗੱਲ ਕਰਵਾ ਦੇਵਾਂ। ਦੂਸਰੀ ਤਰਫ ਤੋਂ ਗਾਲਾਂ ਦੀ ਬੁਛਾਰ ਸੁਣਾਈ ਦਿੱਤੀ, ਉੱਲੂ ਦੇ ਪੱਠੇ, ਤੁਹਾਡੀ ਇਹ ਮਜਾਲ ਕਿ ਸਾਡੇ ਹੁਕਮ ਅਦੂਲੀ ਕਰੋ। ਮੈਂ ਤਾਂ ਰਾਤ ਕਿਹਾ ਸੀ ਕਿ ਉਸ ਦੀ ਖੱਲ ਖਿਚਵਾ ਦਿਓ ਅਤੇ ਤੁਸੀਂ ਉਸ ਨੂੰ ਕੁਰਸੀ ਤੇ ਬਿਠਾ ਰੱਖਿਆ। ਮੈਂ ਹੁਣੇ ਥਾਣੇ ਪਹੁੰਚਦਾ ਤੇ ਤੁਹਾਨੂੰ ਘਰ ਭੇਜਦਾ। ਕੁਝ ਹੀ ਮਿੰਟਾਂ ਬਾਅਦ ਕਰਨਲ ਸਾਹਿਬ ਦਨਦਨਾਉਂਦੇ ਹੋਏ ਥਾਣੇ ਆ ਪਹੁੰਚੇ। ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਥਾਣੇਦਾਰ ਨੇ ਸ਼ਹਿਜ਼ਾਦ ਨੂੰ ਉਲਟਾ ਟੰਗਵਾ ਦਿੱਤਾ, ਜਿਸ ਨੂੰ ਦੇਖ ਕੇ ਕਰਨਲ ਸਾਹਿਬ ਬੋਲੇ ਵੀ ਹੁਣ ਤੁਸੀਂ ਮੈਨੂੰ ਫੋਨ ਤੇ ਕੀ ਕਿਹਾ ਸੀ? ਥਾਣੇਦਾਰ ਨੇ ਫਰਮਾਇਆ ਵੀ ਜਨਾਬ ਮੈਂ ਸਮਝਿਆ ਵੀ ਇਸ ਦੇ ਮਾਮੇ ਦਾ ਫੋਨ ਆਇਆ, ਉਹ ਲਾਹੌਰ ਦੇ ਮਾਰਸ਼ਲ ਲਾ ਐਡਮਿਨਿਸਟ੍ਰੇਟਰ ਨੇ।
ਵਰਨਾ ਮੈਂ ਤਾਂ ਸਾਰੀ ਰਾਤ ਇਸ ਨੂੰ ਉਲਟਾ ਲਟਕਾਈ ਰੱਖਿਆ, ਜੇਕਰ ਇਜਾਜ਼ਤ ਹੋਵੇ ਤਾਂ ਉਤਾਰ ਲਵਾਂ। ਕਰਨਲ ਸਾਹਿਬ ਬੋਲੇ ਵੀ ਨਹੀਂ, ਹਾਲੇ ਲਟਕਿਆ ਰਹਿਣ ਦੇ ਇਹਨੂੰ, ਮੈਂ ਘਰ ਜਾ ਕੇ ਤੁਹਾਨੂੰ ਫੋਨ ਕਰਾਂਗਾ, ਫੇਰ ਉਤਾਰ ਦੇਣਾ। ਇਹ ਕਹਿ ਕੇ ਕਰਨਲ ਸਾਹਿਬ ਚਲੇ ਗਏ। ਉਹਨਾਂ ਦੇ ਜਾਣ ਦੇ ਪੰਦਰਾਂ ਮਿੰਟਾਂ ਬਾਅਦ ਫੇਰ ਟੈਲੀਫੋਨ ਦੀ ਘੰਟੀ ਵੱਜੀ ਤੇ ਪੁੱਛਿਆ ਗਿਆ ਵੀ ਸ਼ਹਿਜ਼ਾਦ ਦਾ ਕੀ ਹਾਲ ਹੈ। ਥਾਣੇਦਾਰ ਨੇ ਬੜੇ ਜੋਸ਼ ਨਾਲ ਕਿਹਾ ਵੀ ਜਨਾਬ, ਅਜੇ ਤੱਕ ਉਲਟਾ ਰੱਖਿਆ ਹੋਇਆ, ਦੋ ਆਦਮੀ ਲਗਾ ਰੱਖੇ ਹਨ ਧੁਨਾਈ ਕਰਨ ਲਈ, ਕਹੋ ਤਾਂ ਫੋਨ ਨਜ਼ਦੀਕ ਕਰਕੇ ਰੰਗ ਬਰੰਗੀ ਆਵਾਜ਼ਾਂ ਸੁਣਾਵਾਂ। ਉੱਧਰੋਂ ਦਹਾੜਦੀ ਹੋਈ ਆਵਾਜ਼ ਆਈ ਵੀ ਉਹ ਖੰਜੀਰ ਦੇ ਔਲਾਦ, ਮੈਂ ਤੇਰੇ ਥਾਣੇ ਨੂੰ ਅੱਗ ਲਵਾ ਦਿਆਂਗਾ। ਮੈਂ ਅਤੇ ਤੈਨੂੰ ਸਵੇਰੇ ਕਿਹਾ ਸੀ ਵੀ ਇਸ ਨੂੰ ਕੁਝ ਨਹੀਂ ਕਹਿਣਾ, ਮੈਂ ਆਉਣਾ ਵੀ ਤੇਰਾ ਦਿਮਾਗ ਠੀਕ ਕਰ ਦਾਂਗੇ। ਥਾਣੇਦਾਰ ਦੇ ਹੋਸ਼ੇ ਹਵਾਸ ਗੁੰਮ ਹੋ ਗਏ, ਵਿਚਾਰਾ ਮੱਥਾ ਫੜ ਕੇ ਬੈਠ ਗਿਆ ਉਹ। ਉਸਨੇ ਸ਼ਹਿਜ਼ਾਦ ਨੂੰ ਕਿਹਾ ਵੀ ਦੇਖੋ ਸ਼ਹਿਜ਼ਾਦ ਸਾਹਿਬ, ਮੇਰੀ ਨੌਕਰੀ ਬਚਾ ਲਓ, ਆਪਣੇ ਮਾਮਾ ਨੂੰ ਕਹਿਣਾ ਵੀ ਮੈਨੂੰ ਇਹਨਾਂ ਨੇ ਕੁਝ ਨਹੀਂ ਕਿਹਾ, ਲਓ ਸਿਗਰਟ ਪੀਓ ਤੇ ਕੁਰਸੀ ਤੇ ਬੈਠੋ। ਐਨੀ ਦੇਰ ਵਿੱਚ ਮੇਜਰ ਸਾਹਿਬ ਵੀ ਪਹੁੰਚ ਗਏ। ਸ਼ਹਿਜ਼ਾਦ ਨੂੰ ਕੁਰਸੀ ਤੇ ਬੈਠਾ ਦੇਖ ਕੇ ਉਹਨਾਂ ਨੂੰ ਵੀ ਕੁਝ ਤਸੱਲੀ ਹੋਈ। ਉਹ ਥਾਣੇਦਾਰ ਨੂੰ ਮੁਖਾਤਿਬ ਹੋਏ ਕਿ ਅਜੇ ਤੁਸੀਂ ਫੋਨ ਤੇ ਕੀ ਬਕਵਾਸ ਕੀਤੀ ਸੀ? ਥਾਣੇਦਾਰ ਬੋਲਿਆ ਵੀ ਝੂਠ ਬੋਲਣ ਵਾਲੇ ਦੇ ਮੂੰਹ ਵਿੱਚ ਖਾਕ। ਹਜ਼ੂਰ ਤੁਸੀਂ ਸ਼ਹਿਜ਼ਾਦ ਨੂੰ ਪੁੱਛ ਲਓ, ਮੈਂ ਉਹਨਾਂ ਨੂੰ ਹੱਥ ਤੱਕ ਨਹੀਂ ਲਗਾਇਆ। ਮੈਂ ਸੋਚਿਆ ਵੀ ਉਹ ਉੱਲੂ ਦਾ ਪੱਠਾ ਕਰਨਲ ਬੋਲ ਰਿਹਾ, ਇਸ ਲਈ ਕਹਿ ਦਿੱਤਾ ਮੈਂ। ਮੇਜਰ ਸਾਹਿਬ ਸ਼ਹਿਜ਼ਾਦ ਨੂੰ ਮੁਖਾਤਿਬ ਹੋਏ, ਤੈਨੂੰ ਕਿਸੇ ਨੇ ਕੁਝ ਕਿਹਾ ਤਾਂ ਨਹੀਂ? ਸ਼ਹਿਜ਼ਾਦ ਬੋਲਿਆ ਵੀ ਨਹੀਂ ਮਾਮਾ ਜਾਨ, ਮਜ਼ੇ ਕਰ ਰਿਹਾ ਆਪਦੀ ਦੁਆ ਨਾਲ। ਮੇਜਰ ਨੇ ਥਾਣੇਦਾਰ ਨਾਲ ਹੱਥ ਮਿਲਾਇਆ ਤੇ ਉਹ ਚਲਾ ਗਿਆ। ਥਾਣੇਦਾਰ ਨੇ ਉਸੇ ਵਕਤ ਇੱਕ ਹਵਾਲਦਾਰ ਅਤੇ ਦੋ ਸਿਪਾਹੀ ਲਗਾ ਕੇ ਸ਼ਹਿਜ਼ਾਦ ਨੂੰ ਜ਼ਿਲ੍ਹਾ ਕਚਹਿਰੀ ਪੇਸ਼ ਕਰਨ ਲਈ ਭੇਜ ਦਿੱਤਾ ਤੇ ਤਾਕੀਦ ਕੀਤੀ ਕਿ ਉਹ ਉਸ ਨੂੰ ਕਿਸੇ ਵੀ ਕੀਮਤ ਉੱਤੇ ਦੁਬਾਰਾ ਥਾਣੇ ਨਾ ਲਿਆਉਣ, ਬਲਕਿ ਜੁਡੀਸ਼ੀਅਲ ਰਿਮਾਂਡ ਲੈ ਕੇ ਜੇਲ੍ਹ ਭਿਜਵਾ ਦੇਣ। ਕਰਨਲ ਇਹਨਾਂ ਨੂੰ ਲਟਕਾਉਣ ਆਏਗਾ ਤੇ ਮੇਜਰ ਇਸ ਨੂੰ ਛਡਾਉਣ, ਇਸ ਨੂੰ ਵਾਪਸ ਲਿਆਉਣਾ ਹੋਵੇ ਤਾਂ ਫੋਨ ਕਰ ਦੇਣਾ, ਮੈਂ ਛੁੱਟੀ ਤੇ ਚਲਾ ਜਾਵਾਂਗਾ। ਤੇ ਉਸ ਤੋਂ ਬਾਅਦ ਸ਼ਹਿਜ਼ਾਦ ਮੀਆਂ ਹਵਾਲਾਤੀ ਬਣ ਕੇ ਜੇਲ੍ਹ ਵਿੱਚ ਆ ਗਏ। ਉਹਨਾਂ ਤੇ ਮੁਕੱਦਮਾ ਚੱਲਿਆ, ਲੜਕੇ ਦੇ ਬਿਆਨ ਬਿਲਕੁਲ ਸਾਫ਼ ਸਨ। ਹਾਂ, ਇੰਨਾ ਜ਼ਰੂਰ ਹੋਇਆ ਕਿ ਆਪਣੇ ਮਾਮੇ ਦੀ ਵਜ੍ਹਾ ਨਾਲ ਸਜ਼ਾਏ ਮੌਤ ਤੋਂ ਉਹ ਬਚ ਗਏ, ਲੇਕਿਨ ਉਸ ਨੂੰ ਚੌਦਾਂ ਸਾਲ ਦੀ ਸਖਤ ਕੈਦ ਸੁਣਾਈ ਗਈ। ਇਹ ਦੱਸ ਕੇ ਸੋਹਣ ਲਾਲ ਚੁੱਪ ਹੋ ਗਿਆ। ਉੱਥੇ ਇੱਕ ਬਦਨਸੀਬ ਬੰਗਾਲੀ ਵਿਚਾਰਾ ਵੀ ਉਹ ਵੀ ਕੈਦ ਸੀ, ਉਹਦਾ ਨਾਂ ਸੀ ਅਕੀਲੂ ਰਹਿਮਾਨ। ਇਹ ਵਿਚਾਰਾ ਬਦਕਿਸਮਤ ਹਿੰਦੁਸਤਾਨੀ ਭਾਰਤੀ ਪਾਸਪੋਰਟ ਤੇ ਪਾਕਿਸਤਾਨ ਆਇਆ ਸੀ। ਪਾਸਪੋਰਟ ਛੇ ਮਹੀਨੇ ਦਾ ਸੀ, ਲੇਕਿਨ ਸ਼ਾਇਦ ਭਾਰਤ ਵਾਪਸ ਆਉਣਾ ਉਹਦੇ ਨਸੀਬ ਵਿੱਚ ਨਹੀਂ ਸੀਗਾ। ਇਹ ਲਾਹੌਰ ਵਿੱਚ ਇੱਕ ਸੁਨਿਆਰੇ ਦੇ ਕੋਲ ਕੰਮ ਕਰਨ ਲੱਗ ਪਿਆ। ਆਬਨੂਸ ਦੀ ਤਰ੍ਹਾਂ ਕਾਲਾ ਰੰਗ, ਭੱਦਾ ਚਿਹਰਾ, ਲੰਬਾ ਚੌੜਾ ਜਿਸਮ। ਪਤਾ ਨਹੀਂ ਕੀ ਦੇਖ ਕੇ ਜਿਸ ਦੁਕਾਨ ਤੇ ਇਹ ਕੰਮ ਕਰਦਾ ਸੀ, ਉਸ ਸੁਨਿਆਰ ਦੀ ਬੀਵੀ ਆਮਨਾ ਬੇਗਮ ਨਾਲ ਇਸ ਦਾ ਇਸ਼ਕ ਹੋ ਗਿਆ। ਹੁਣ ਇਹ ਦੋਵੇਂ ਕਿਸੇ ਨਾ ਕਿਸੇ ਬਹਾਨੇ ਸੁਨਿਆਰ ਨੂੰ ਬਾਹਰ ਭੇਜ ਦਿੰਦੇ ਤੇ ਉਹਦੀ ਗੈਰ ਹਾਜ਼ਰੀ ਵਿੱਚ ਜੀਅ ਭਰ ਕੇ ਰੰਗ ਰਲੀਆਂ ਮਨਾਉਂਦੇ ਇਹ। ਪਰ ਫੇਰ ਵੀ ਸੁਨਿਆਰਾ ਇਹਨਾਂ ਦੀਆਂ ਅੱਖਾਂ ਵਿੱਚ ਕੰਡੇ ਵਾਂਗ ਰੜਕਦਾ ਸੀ। ਇੱਕ ਰਾਤ ਆਮਨਾ ਦੇ ਸੁੱਤੇ ਪਏ ਆਪਣੇ ਪਤੀ ਦੇ ਦੋਵੇਂ ਹੱਥ ਕੱਸ ਕੇ ਫੜ ਲਏ ਅਤੇ ਅਕੀਲ ਰਹਿਮਾਨ ਨੇ ਛੁਰੀ ਨਾਲ ਉਸ ਦਾ ਪੇਟ ਚੀਰ ਦਿੱਤਾ। ਜਦ ਉਹ ਠੰਡਾ ਹੋ ਗਿਆ ਤਾਂ ਆਮਨਾ ਨੇ ਸ਼ੋਰ ਮਚਾ ਦਿੱਤਾ ਕਿ ਕੋਈ ਉਹਦੇ ਖਸਮ ਨੂੰ ਕਤਲ ਕਰ ਗਿਆ। ਇਹਨਾਂ ਨੇ ਦੱਸਿਆ ਕਿ ਡਾਕੂ ਲੋਕ ਆਏ ਤੇ ਸੇਫ ਤੋੜ ਕੇ ਜੇਵਰ ਵੀ ਲੈ ਗਏ ਤੇ ਸੁਨਿਆਰੇ ਨੂੰ ਵੀ ਕਤਲ ਕਰ ਗਏ। ਕਤਲ ਦੀ ਤਫਤੀਸ਼ ਕਰ ਰਹੇ ਇੰਸਪੈਕਟਰ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਈ ਕਿ ਉਸਨੇ ਅਕੀਲੂ ਰਹਿਮਾਨ ਨੂੰ ਵੀ ਤਫਤੀਸ਼ ਵਿੱਚ ਸ਼ਾਮਲ ਕਰ ਲਿਆ।
ਚਾਰ ਹੱਥ ਪੈਂਦੇ ਹੀ ਡਰਪੋਕ ਬੰਗਾਲੀ ਸਭ ਕੁਝ ਬਕ ਪਿਆ। ਆਮਨਾ ਬੇਗਮ ਉਸ ਦੀ ਵੀ ਉਸਤਾਦ ਨਿਕਲੀ। ਉਸ ਨੇ ਥਾਣੇਦਾਰ ਦੀ ਆਗੋਸ਼ ਵੀ ਗਰਮ ਕਰ ਦਿੱਤੀ ਅਤੇ ਉਹ ਉਸ ਨੂੰ ਸਾਫ਼ ਬਚਾ ਗਿਆ। ਕਤਲ ਇਸ ਦੇ ਸਿਰ ਤੇ ਪਾ ਗਿਆ ਉਹ। ਆਮਨਾ ਨੇ ਵੀ ਇਸ ਨਾਲ ਹਵਾਲਾਤ ਵਿੱਚ ਮੁਲਾਕਾਤ ਕੀਤੀ ਅਤੇ ਉਸ ਨੂੰ ਪੱਟੀ ਪੜ੍ਹਾਈ ਕਿ ਉਹ ਅਦਾਲਤ ਵਿੱਚ ਉਸ ਦਾ ਨਾਂ ਨਾ ਲਵੇ ਅਤੇ ਉਹ ਮੁਕੱਦਮੇ ਦਾ ਸਾਰਾ ਖਰਚਾ ਚੁੱਕੇਗੀ ਤੇ ਉਸ ਨੂੰ ਸਾਫ਼ ਬਰੀ ਕਰਵਾ ਦੇਵੇਗੀ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਬੰਗਲਾਦੇਸ਼ ਵਿੱਚ ਸ਼ੇਖ ਮੁਜੀਬੁਰ ਰਹਿਮਾਨ ਦਨਦਨਾ ਰਹੇ ਸਨ ਅਤੇ ਪਾਕਿਸਤਾਨੀ ਲੋਕ ਬੰਗਾਲੀਆਂ ਨੂੰ ਸੱਪ ਦੀ ਤਰ੍ਹਾਂ ਸਮਝਦੇ ਸਨ। ਮੁਕੱਦਮਾ ਮਾਰਸ਼ਲ ਲਾ ਅਦਾਲਤ ਵਿੱਚ ਪਹੁੰਚਿਆ। ਆਮਨਾ ਬੇਗਮ ਨੇ ਪੂਰਾ ਜ਼ੋਰ ਲਗਾ ਦਿੱਤਾ ਉਸ ਨੂੰ ਛਡਾਉਣ ਲਈ, ਜਿਵੇਂ ਕਿ ਇਹ ਕਹਿੰਦਾ ਸੀ, ਲੇਕਿਨ ਹਕੀਕਤ ਬਾਅਦ ਵਿੱਚ ਖੁੱਲ੍ਹੀ। ਆਮਨਾ ਦਰਅਸਲ ਇਹਦੇ ਨਾਲ ਨਹੀਂ ਸਗੋਂ ਗਲੀ ਦੇ ਇੱਕ ਦੂਸਰੇ ਜਵਾਨ ਨਾਲ ਇਸ਼ਕ ਕਰਦੀ ਸੀ, ਲੇਕਿਨ ਉਸ ਹਸੀਨ ਨੌਜਵਾਨ ਵਿੱਚ ਇੰਨਾ ਹੌਸਲਾ ਨਹੀਂ ਸੀਗਾ ਕਿ ਉਹ ਆਮਨਾ ਦੇ ਪਤੀ ਨੂੰ ਕਤਲ ਕਰ ਸਕੇ। ਇਸ ਲਈ ਆਮਨਾ ਨੇ ਇਸ ਨੂੰ ਆਪਣੀ ਮੁਹੱਬਤ ਦੇ ਚੱਕਰ ਵਿੱਚ ਫਸਾ ਕੇ ਕਤਲ ਇਸ ਦੇ ਹੱਥੋਂ ਕਰਵਾਇਆ ਸੀ। ਜਦੋਂ ਉਸ ਨੂੰ ਸਜ਼ਾਏ ਮੌਤ ਹੋਈ ਤਾਂ ਆਮਨਾ ਅਕਸਰ ਇਸ ਨਾਲ ਮੁਲਾਕਾਤ ਕਰਨ ਲਈ ਜੇਲ੍ਹ ਆਇਆ ਕਰਦੀ ਸੀ। ਉਸ ਦੇ ਨਾਲ ਉਹ ਖੂਬਸੂਰਤ ਨੌਜਵਾਨ ਵੀ ਹੁੰਦਾ ਸੀ ਜਿਸ ਨੂੰ ਹੁਣ ਉਹ ਆਪਣਾ ਭਰਾ ਦੱਸਿਆ ਕਰਦੀ। ਆਮਨਾ ਇਸ ਕਦਰ ਖੂਬਸੂਰਤ ਸੀ ਕਿ ਉਹੋ ਜਿਹਾ ਸਾਂਚੇ ਵਿੱਚ ਢਲਿਆ ਜਿਸਮ ਘੱਟ ਹੀ ਦੇਖਣ ਨੂੰ ਮਿਲਦਾ ਹੈ। ਗੱਲ੍ਹਾਂ ਤੇ ਸੁਰਖੀ, ਸੰਗਮਰਮਰੀ ਸਰੀਰ, ਹਿਰਨੀ ਜਿਹੀਆਂ ਵੱਡੀਆਂ ਵੱਡੀਆਂ ਅੱਖਾਂ। ਜਦ ਉਹ ਜੇਲ੍ਹ ਵਿੱਚ ਉਹਦੇ ਨਾਲ ਮੁਲਾਕਾਤ ਲਈ ਆਉਂਦੀ ਤਾਂ ਸਜ਼ਾਏ ਮੌਤ ਦੇ ਕੈਦੀ ਉਸ ਦੇ ਬੇਮਿਸਾਲ ਹੁਸਨ ਨੂੰ ਖੜ੍ਹੇ ਦੇ ਖੜ੍ਹੇ ਦੇਖਦੇ ਰਹਿ ਜਾਂਦੇ ਸਨ ਅਤੇ ਹੈਰਾਨ ਹੁੰਦੇ ਸਨ ਕਿ ਇਹ ਬਦਮਾਨੁਸ਼ ਤੇ ਇਹ ਹਸੀਨਾ ਕਿਵੇਂ ਮਰ ਮਿਟੀ ਹੈ। ਸੋ ਦੋਸਤੋ, ਇਹ ਸੀ ਭਾਰਤੀ ਜਸੂਸ ਮੋਹਨ ਲਾਲ ਭਾਸਕਰ ਦੇ ਜੀਵਨ ਦਾ ਭਾਗ ਤੇਰ੍ਹਵਾਂ ਤੇ ਭਾਗ ਚੌਦ੍ਹਵਾਂ ਲੈ ਕੇ ਤੁਹਾਡੇ ਸਾਹਮਣੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।